ਕੱਪੜੇ ਧੋਂਦੇ ਸਾਰ ਇੱਕ ਚੀਜ਼ ਕੱਪੜੇ ਧੋਣ ਵਾਲੇ ਵਿੱਚ ਪਾ ਦਿਓ, ਬਹੁਤ ਜ਼ਿਆਦਾ ਪ੍ਰੋਬਲਮ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਣਾ। ਜਦੋਂ ਵੀ ਆਪਾਂ ਨਾ ਪੋਚਾ ਲਗਾਉਂਦੇ ਤਾਂ ਕਮਰਿਆਂ ਵਿੱਚ ਬਹੁਤ ਗੰਦੀ ਬਦਬੂ ਆਉਂਦੀ ਪੋਚੇ ਦੀ, ਹੈ ਨਾ? ਉਹ ਆਪਾਂ ਤੁਹਾਨੂੰ ਅੱਜ ਦੱਸ ਦਾਂਗੇ ਉਹਨੂੰ ਸਹੀ ਕਰਨ ਦਾ ਤਰੀਕਾ। ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਇੱਥੇ ਮੇਰੇ ਪਾ ਹੁੱਕ ਹੈ, ਤੁਸੀਂ ਦੇਖ ਸਕਦੇ ਹੋ, ਜਿਹੜੀ ਹੁੱਕਾ ਆਪਾਂ ਟੈਲਾਂ ਨਾਲ ਚਿਪਕਾਉਂਦੇ ਹੈ ਨਾ, ਇਹਨੂੰ ਮੈਂ ਇੱਕ ਦੀਵਾਰ 'ਤੇ ਜਾਂ ਤੁਸੀਂ ਮੈਂ ਦਰਵਾਜ਼ੇ ਦੀ ਸਾਈਡ 'ਤੇ ਚਿਪਕਾ ਲਈ ਹੈ। ਅਤੇ ਆਪਾਂ ਇਹਦੇ ਵਿੱਚ ਕੀ ਕਰਨਾ ਹੈ, ਜਿਹੜੀ ਆਪਾਂ ਨੇ ਅਗਰਬੱਤੀ ਜਾਂ ਧੂਫ ਹੋ ਗਈ, ਇਹਦੇ ਜਿਹੜੇ ਹੋਲ ਹੁੰਦਾ ਨਾ ਸਾਈਡ 'ਤੇ, ਉਹਦੇ ਵਿੱਚ ਆਪਾਂ ਇਸ ਤਰ੍ਹਾਂ ਨੂੰ ਪਾ ਦੇਣਾ। ਅਗਰਬੱਤੀ ਸਟੈਂਡ ਬਣ ਕੇ ਤਿਆਰ ਹੋ ਗਿਆ, ਮੱਛਰਾਂ ਦੇ ਵੀ ਵਾਸਤੇ ਸਟੈਂਡ ਫਰੀ ਤੋਂ ਬਣ ਕੇ ਤਿਆਰ ਹੋ ਗਿਆ। I hope ਇਹ ਟਿਪ ਤੁਹਾਨੂੰ ਵਧੀਆ ਲੱਗੀ ਹੋਗੀ। ਚਲੋ ਜੀ, ਅਗਲੀ ਟਿਪ ਚੱਲਦੇ। ਇਮਲੀ ਹੁੰਦੀ, ਇਮਲੀ ਆਪਾਂ ਜ਼ਿਆਦਾ ਲੈ ਆਉਂਦੇ ਆ, ਥੋੜ੍ਹੀ ਬਹੁਤੀ ਆਪਾਂ ਵਰਤ ਲੈਂਦੇ, ਬਾਕੀ ਇੱਦਾਂ ਵੇਸਟ ਪਈ ਰਹਿੰਦੀ ਜਾਂ ਉਹਨੂੰ ਕੀੜਾ ਲੱਗ ਜਾਂਦਾ, ਖਰਾਬ ਹੋ ਜਾਂਦੀ ਹੈ। ਸਿੰਪਲ ਜਿਹਾ ਤਰੀਕਾ ਦੱਸਾਂਗੇ। ਇਹਨੂੰ ਆਪਾਂ ਡੱਬੇ ਵਿੱਚ ਇਸ ਤਰ੍ਹਾਂ ਸਟੋਰ ਕਰ ਲੈਣਾ। ਉਦੋਂ ਬਾਅਦ ਆਪਾਂ ਕੀ ਕਰਨਾ, ਇਹਦੇ ਵਿੱਚ ਥੋੜ੍ਹੀ ਜਿਹੀ ਖੰਡ ਪਾ ਦੇਣੀ। ਬਹੁਤ ਲੰਬੇ ਟਾਈਮ ਤੱਕ ਇਮਲੀ ਆਪਣੀ ਚੱਲਣੀ ਹੈ, ਨਾ ਇਹਨੂੰ ਕੀੜਾ ਲੱਗਣਾ, ਨਾ ਇਹਨੂੰ ਉੱਲੀ ਲੱਗਣੀ ਹੈਗੀ, ਬਿਲਕੁਲ ਸੇਫ ਰਹਿਣੀ। ਚਾਹੋ ਤਾਂ ਤੁਸੀਂ ਫਰਿੱਜ ਦੇ ਵਿੱਚ ਵੀ ਇਹਨੂੰ ਰੱਖ ਸਕਦੇ ਜਾਂ ਬਾਹਰ ਰੱਖ ਦਿਓ, ਬਿਲਕੁਲ ਵੀ ਖਰਾਬ ਨਹੀਂ ਹੋਣੀ ਹੈਗੀ। ਚਲਿਏ ਜੀ, ਪੋਚੇ ਦੀ ਦੇਖ ਸਕਦੇ ਤੁਸੀਂ, ਜਦੋਂ ਪੋਚਾ ਅਸੀਂ ਲਗਾਉਂਦੇ ਬਹੁਤ ਗੰਦੀ ਬਦਬੂ ਆਉਂਦੀ ਹੈ ਨਾ ਕਮਰਿਆਂ ਦੇ ਵਿੱਚ। ਭਲਾ ਪੋਚਾ ਆਪਾਂ ਜਿੰਨੀ ਮਰਜ਼ੀ ਧੋਤਾ ਹੋਵੇ, ਜਿੰਨਾ ਮਰਜ਼ੀ ਸਾਫ਼ ਸਫਾਈ ਪੋਚੇ ਦੀ ਕੀਤੀ ਹੋਵੇ, ਪਰ ਫੇਰ ਵੀ ਇਹਦੇ ਵਿੱਚ ਬਦਬੂ ਆਉਂਦੀ ਹੋਈ ਹੈ। ਕਮਰਿਆਂ 'ਚ ਵੀ ਐ ਗੰਦੀ ਬਦਬੂ ਆਉਂਦੀ। ਆਪਣੇ ਜਾਣੇ ਆਪਾਂ ਸਾਫ਼ ਸਫਾਈ ਕਰਦੇ, ਬਟ ਹੈ ਨਾ ਸਮੈਲ ਬਹੁਤ ਗੰਦੀ ਕਮਰਿਆਂ 'ਚ ਆਉਂਦੀ। ਆਪਾਂ ਇੱਥੇ ਕੀ ਕਰਨਾ, ਇੱਕ ਲਿਫਾਫਾ ਲੈ ਆਏ, ਲਿਫਾਫੇ ਦੇ ਵਿੱਚ ਪੋਚੇ ਨੂੰ ਪਾ ਲੈਣਾ। ਤੁਸੀਂ ਬਾਲਟੀ ਵੀ ਯੂਜ਼ ਕਰ ਸਕਦੇ ਹੋ, ਬਟ ਲਿਫਾਫਾ ਸਭ ਤੋਂ ਬੈਸਟ ਹੈ, ਕਿਉਂਕਿ ਆਪਾਂ ਇੱਥੇ ਇਹਦੇ ਵਿੱਚ ਪਾ ਦੇਣਾ ਹਾਰਪਿਕ। ਥੋੜ੍ਹਾ ਜਿਹਾ ਹਾਰਪਿਕ ਪਾਉਣਾ ਅਤੇ ਨਾਲ ਵਿੱਚ ਪਾਣੀ ਪਾਉਣਾ। ਤੁਸੀਂ ਚਾਹੋ ਤਾਂ ਡੈਟੋਲ ਵੀ ਵਰਤ ਸਕਦੇ ਹੋ, ਹਾਰਪਿਕ ਜ਼ਰੂਰ ਵਰ ਵਰਤਣਾ ਹੈ। ਅਤੇ ਇੱਥੇ ਆਪਾਂ ਇਹਦੇ ਵਿੱਚ ਪਾਣੀ ਐਡ ਕਰਕੇ ਅਤੇ ਆਪਾਂ ਇਹਨੂੰ ਹੁਣ ਨਾ ਧੋਣਾ ਚੰਗੀ ਤਰ੍ਹਾਂ ਪੋਚੇ ਨੂੰ। ਇਹ ਪੋਚੇ ਦੀ ਸਮੈਲ ਤਾਂ ਆਉਂਦੀ, ਭਲਾ ਆਪਾਂ ਧੋ ਕੇ ਰੱਖੀਏ, ਜਦੋਂ ਕਿ ਆਪਾਂ ਇਹਨੂੰ ਸਰਫ ਨਾਲ ਵੀ ਭਲਾ ਤੁਸੀਂ ਧੋ ਲਓ, ਸਰਫ ਨਾਲ ਨਹੀਂ, ਇਹਨੂੰ ਡੈਟੋਲ ਜਾਂ ਹਾਰਪਿਕ ਦੇ ਨਾਲ ਐਨ ਚੰਗੀ ਤਰ੍ਹਾਂ ਧੋਣਾ ਹੈ। ਇਹਦੇ ਵਿੱਚ ਜਿੰਨਾ ਵੀ ਮਤਲਬ ਗੰਦ ਕੂੜਾ ਦੇਖਿਓ ਕਿੱਦਾਂ ਨਿਕਲਣਾ। ਪੋਚਾ ਬਿਲਕੁਲ ਸਾਫ਼ ਸੀ, ਫੇਰ ਵੀ ਇਹਦੀ ਇੰਨੀ ਜ਼ਿਆਦਾ ਗੰਦਗੀ ਨਿਕਲਣੀ ਹੈ। ਇੱਕ ਤਾਂ ਇਹਨੂੰ ਜਦੋਂ ਮੀਂਹ ਲੱਗਦਾ ਤਾਂ ਮੀਂਹ ਦੇ ਵਿੱਚ ਬਿਲਕੁਲ ਵੀ ਇਹਨੂੰ ਨਹੀਂ ਪੋਚੇ ਨੂੰ ਰਹਿਣ ਦੇਣਾ। ਜਦੋਂ ਆਪਾਂ ਪੋਚਾ ਵਗੈਰਾ ਲਗਾਉਂਦੇ ਤਾਂ ਹੀ ਇੰਨੀ ਜ਼ਿਆਦਾ ਗੰਦੀ ਸਮੈਲ ਹੈ ਨਾ ਆਪਣੇ ਕਮਰਿਆਂ ਦੇ ਵਿੱਚੋਂ ਆਉਂਦੀ ਹੈ। ਜਿੰਨੀ ਵਾਰ ਵੀ ਤੁਸੀਂ ਨਾ ਪੋਚੇ ਨੂੰ ਇਸਤੇਮਾਲ ਕਰਨਾ, ਪੋਚਾ ਲਗਾਉਣਾ, ਉਹਨੂੰ ਇੰਨੀ ਵਾਰ ਤੁਸੀਂ ਹਾਰਪਿਕ ਨਾਲ ਧੁੱਪ ਦੇ ਵਿੱਚ ਸੁਕਾ ਕੇ ਹੀ ਰੱਖਣਾ, ਚੱਕ ਕੇ ਰੱਖ ਲੈਣਾ ਅੰਦਰ, ਬਾਹਰ ਨਹੀਂ ਰਹਿਣ ਦੇਣਾ, ਕਿਉਂਕਿ ਤਰੇਲ ਵਗੈਰਾ ਪੈਂਦੀ ਰਹਿੰਦੀ ਤਾਂ ਵੀ ਉਹਦੇ ਨਾਲ ਵੀ ਸਮੈਲ ਜਿਹੀ ਬਣ ਜਾਂਦੀ। ਆਹ ਦੇਖ ਸਕਦੇ ਇੱਥੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਸੀ। ਇੱਕ ਤਾਂ ਪੋਚਾ ਵੀ ਬਿਲਕੁਲ ਸਾਫ਼ ਹੋ ਜਾਣਾ, ਹਾਰਪਿਕ 'ਚ ਤੁਹਾਨੂੰ ਪਤਾ ਤੇਜ਼ਾਬ ਹੁੰਦਾ, ਉਹਦੇ ਨਾਲ ਬਾਲਟੀਆਂ ਵਗੈਰਾ ਖਰਾਬ ਹੋਣ ਦਾ ਡਰ ਲੱਗਿਆ ਰਹਿੰਦਾ ਹੈ ਨਾ। ਹੁਣ ਆਪਾਂ ਇਹਨੂੰ ਸਾਫ਼ ਪਾਣੀ ਨਾਲ ਬਿਲਕੁਲ ਸਾਫ਼ ਕਰ ਲੈਣਾ। ਅਤੇ ਤੁਸੀਂ ਯਕੀਨ ਮੰਨਿਓ, ਜੇ ਤੁਸੀਂ ਪੋਚਾ ਧੋ ਕੇ ਹਟਣਾ, ਉਹਦੇ ਪਾਣੀ ਵਿੱਚ ਵੀ ਉੱਦਾਂ ਦੀ ਸਮੈਲ ਆਉਂਦੀ ਹੈ ਜਿੱਦਾਂ ਅੰਦਰ ਕਮਰਿਆਂ ਦੇ ਵਿੱਚ ਸਮੈਲ ਆਉਂਦੀ ਹੈ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲਿਆ। ਵਾਸ਼ ਕਰਕੇ ਫਿਰ ਇਹਨੂੰ ਤੁਸੀਂ ਲਗਾਉਣਾ, ਜਿੰਨੀ ਵਾਰ ਵੀ ਤੁਸੀਂ ਇਹਨੂੰ ਪੋਚੇ ਨੂੰ ਲਗਾਉਣਾ, ਉਨੀ ਵਾਰੀ ਤੁਸੀਂ ਇਹਨੂੰ ਵਾਸ਼ ਕਰ ਲੈਣਾ। I hope ਇਹ ਵਾਲੀ ਟਿਪ ਤੁਹਾਨੂੰ ਵਧੀਆ ਲੱਗੀ ਹੋਗੀ। ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਚਲੋ ਜੀ, ਜਦੋਂ ਵੀ ਆਪਾਂ ਕੱਪੜੇ ਵਾਸ਼ ਕਰਦੇ, ਸਭ ਤੋਂ ਵੱਡੀ ਪ੍ਰੋਬਲਮ ਪਤਾ ਕੀ ਹੁੰਦੀ ਆਪਾਂ ਨੂੰ? ਇੱਕ ਤਾਂ ਕੱਪੜੇ ਸਾਰਿਆਂ ਦੇ ਇਕੱਠੇ ਵਾਸ਼ ਹੁੰਦੇ ਆ ਨਾ, ਇੱਕ ਤਾਂ ਆਪਾਂ ਨੂੰ ਸਕਿਨ 'ਤੇ ਐਲਰਜੀ ਹੋ ਜਾਂਦੀ ਹੈ ਕਿ ਇਹਨੂੰ ਸਰਫ ਤੋਂ ਐਲਰਜੀ ਹੁੰਦੀ ਹੈ ਨਾ, ਖਾਰਸ਼ ਵਗੈਰਾ ਸਰੀਰ 'ਤੇ ਹੋਣ ਲੱਗ ਜਾਂਦੀ ਹੈ। ਸਿੰਪਲ ਜਿਹਾ ਤਰੀਕਾ ਤੁਹਾਨੂੰ ਸ਼ੇਅਰ ਕਰਨ ਲੱਗੀ। ਆਪਾਂ ਇੱਥੇ ਕੀ ਕਰਨਾ, ਲਿਫਾਫਾ ਲੈ ਲਿਆ। ਤੁਸੀਂ ਲਿਫਾਫੇ ਦੀ ਥਾਂ ਮਤਲਬ ਜਰਾਬ ਵੀ ਲੈ ਸਕਦੇ ਹੋ। ਅਤੇ ਇੱਥੇ ਮੈਂ ਲਈ ਹੈ ਫਟਕੜੀ। ਫਟਕੜੀ ਨੂੰ ਤੁਸੀਂ ਪਾਊਡਰ ਦੇ ਰੂਪ ਵਿੱਚ ਵੀ ਪਾ ਸਕਦੇ ਹੋ। ਇਹ ਮੈਂ ਨਾ ਸਰਫ ਦੇ ਵਿੱਚ ਪਹਿਲੇ ਹੀ ਜਿਹੜਾ ਫਟਕੜੀ ਦਾ ਪਾਊਡਰ ਨਾ ਬਣਾ ਕੇ ਮਿਕਸ ਕੀਤਾ ਹੋਇਆ ਹੈ, ਹੈ ਨਾ। ਅਤੇ ਮੈਂ ਇਸ ਕਰਕੇ ਇਹਨੂੰ ਨਾ ਲਿਫਾਫੇ ਦੇ ਬੰਨ੍ਹ ਕੇ ਪਾਉਣ ਲੱਗੀ। ਅਤੇ ਮੈਂ ਦੋ ਤਰੀਕੇ ਤੁਹਾਨੂੰ ਦੱਸਾਂਗੀ, ਦੋ ਫਾਇਦੇ। ਇੱਕ ਤਾਂ ਜਦੋਂ ਵੀ ਆਪਾਂ ਕੱਪੜੇ ਵਾਸ਼ ਕਰਨੇ, ਤੁਸੀਂ ਇਸ ਤਰ੍ਹਾਂ ਇਹਨੂੰ ਲਿਫਾਫੇ ਨੂੰ ਇਹਦੇ ਵਿੱਚ, ਫਟਕੜੀ ਨੂੰ ਇਹਦੇ ਵਿੱਚ ਸਿੱਟ ਦੇਣਾ ਹੈ। ਇਹਦਾ ਇਹ ਹੈ ਕਿ ਇੱਕ ਤਾਂ ਤੁਹਾਡੇ ਕੱਪੜੇ ਜਿਹੜੇ ਲਿਫਾਫਾ ਅਸੀਂ ਪਾਇਆ ਨਾ, ਉਹਨਾਂ ਕੱਪੜੇ ਬਿਲਕੁਲ ਨਹੀਂ ਉਲਝਣੇ ਹੈਗੇ ਤੁਹਾਡੇ। ਜਿਹੜੇ ਕੱਪੜੇ ਆਪਸ ਵਿੱਚ ਮਿਕਸ ਹੋ ਜਾਂਦੇ, ਉਹ ਬਿਲਕੁਲ ਸਹੀ ਰਹਿਣੇ ਆ। ਅਤੇ ਦੂਜਾ ਇਹ ਹੈ, ਜਿਹੜੇ ਫਟਕੜੀ ਆਪਾਂ ਪਾਈ ਹੈ ਨਾ, ਇਹਦੇ ਨਾਲ ਥੋੜ੍ਹੇ ਕੱਪੜਿਆਂ ਦੀ ਮਤਲਬ ਜਿਹੜੀ ਸ਼ਾਈਨਿੰਗ ਵੀ ਐਨ ਵਧੀਆ ਰਹੂਗੀ ਅਤੇ ਨਾਲੇ ਕੱਪੜੇ ਜਿਹੜੇ ਥੋੜ੍ਹੇ ਖਾਰਸ਼ ਐਲਰਜੀ ਵਗੈਰਾ ਹੁੰਦੀ, ਉਹ ਬਿਲਕੁਲ ਨਹੀਂ ਹੋਣੀ ਹੈਗੀ। ਕੱਪੜਿਆਂ ਦੇ ਵਿੱਚ ਨਾ ਫਟਕੜੀ ਬਿਲਕੁਲ ਥੋੜ੍ਹੀ ਪਾਉਣੀ ਹੈ, ਜ਼ਿਆਦਾ ਫਟਕੜੀ ਨਹੀਂ ਪਾਉਣੀ।